ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਵਿੱਚ। ਹਰ ਰੋਜ਼ ਦੀ ਤਰ੍ਹਾਂ ਅੱਜ ਫਿਰ ਇਤਿਹਾਸਕ ਕਿਤਾਬ ਲੈ ਕੇ ਹਾਜ਼ਰ ਹੋਏ ਹਾਂ, ਜੀਵਨ ਇਤਿਹਾਸ ਹਰੀ ਸਿੰਘ ਨਲੂਆ ਜੀ ਬਾਰੇ। ਇਹ ਕਿਤਾਬ ਬਾਬਾ ਪ੍ਰੇਮ ਸਿੰਘ ਜੀ ਹੋਤੀ ਮਰਦਾਨ ਜੀ ਵੱਲੋਂ ਲਿਖੀ ਗਈ ਹੈ। ਇਸ ਕਿਤਾਬ ਵਿੱਚ ਸਰਦਾਰ ਹਰੀ ਸਿੰਘ ਨਲੂਏ ਜੀ ਦੇ ਜਨਮ ਤੋਂ ਲੈ ਕੇ ਆਖਰ ਤੱਕ ਸਭ ਕੁਝ ਲਿਖਿਆ ਹੈ, ਜੋ ਜੋ ਉਹਨਾਂ ਨੇ ਘਾਲਣਾ ਘਾਲੀਆਂ, ਜੋ ਅਹੁਦੇ ਪਾਏ, ਜੋ ਲੜਾਈਆਂ ਲੜੀਆਂ, ਜੋ ਜਿੱਤ ਹਾਸਲ ਕੀਤੀ ਤੇ ਕਿੱਦਾਂ ਉਹਨਾਂ ਨੇ ਸ਼ਹਾਦਤ ਦਾ ਜਾਮ ਪੀਤਾ। ਇਸ ਤੋਂ ਪਹਿਲਾਂ ਇੱਕ ਵੀਡੀਓ ਆਪ ਜੀ ਦੇ ਹਾਜ਼ਰ ਕਰ ਚੁੱਕੇ ਹਾਂ। ਵੀਡੀਓ ਸੁਣਨ ਲਈ ਸਾਡੇ ਚੈਨਲ ਤੇ ਜਾ ਕੇ ਤੁਸੀਂ ਪਹਿਲੀਆਂ ਵੀਡੀਓ ਸੁਣ ਸਕਦੇ ਹੋ ਤੇ ਇਸ ਇਤਿਹਾਸ ਨਾਲ ਜੁੜ ਸਕਦੇ ਹੋ। ਇਤਿਹਾਸ ਅੱਗੇ ਸ਼ੁਰੂ ਕਰਦੇ ਹਾਂ। ਸਰਦਾਰ ਹਰੀ ਸਿੰਘ ਦਾ ਪਹਿਲਾ ਸੰਗਰਾਮ ਤੇ ਕਸੂਰ ਦੀ ਫਤਿਹ। ਇਸ ਤੋਂ ਪਹਿਲਾਂ ਦੀ ਵੀਡੀਓ ਵਿੱਚ ਤੁਸੀਂ ਦੇਖਿਆ ਕਿ ਉਹ ਕਿੱਦਾਂ ਜਨਮ ਤੋਂ ਲੈ ਕੇ ਬਚਪਨ ਤੱਕ, ਫਿਰ ਮਹਾਰਾਜਾ ਰਣਜੀਤ ਸਿੰਘ ਨਾਲ ਮਿਲਣੀ ਹੋਈ ਉਹਨਾਂ ਦੀ। ਉਸ ਤੋਂ ਬਾਅਦ ਉਹਨਾਂ ਨੇ ਸ਼ੇਰ ਦਾ ਸ਼ਿਕਾਰ ਕੀਤਾ ਤੇ ਫਿਰ ਉਹਨਾਂ ਨੂੰ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਵਿੱਚ ਉਹ ਅਹੁਦੇ ਮਿਲੇ, ਸਰਦਾਰੀਆਂ ਮਿਲੀਆਂ ਤੇ ਗਵਰਨਰ ਬਣੇ। ਤੇ ਇਸ ਤੋਂ ਅੱਗੇ ਹੁਣ ਲੜਾਈਆਂ ਸ਼ੁਰੂ ਹੋਣਗੀਆਂ ਜੀ। ਹੁਣ ਕਸੂਰ ਦੀ ਫਤਿਹ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸੰਨ 1807 ਈਸਵੀ ਦੇ ਆਰੰਭ ਵਿੱਚ ਜਦ ਕਾਂਗੜੇ ਦੇ ਇਲਾਕੇ ਦੇ ਦੌਰੇ ਤੋਂ ਪਰਤ ਕੇ ਅਜੇ ਲਾਹੌਰ ਪਹੁੰਚੇ ਹੀ ਸਨ, ਤਾਂ ਪਤਾ ਲੱਗਾ ਕਿ ਨਵਾਬ ਕੁਤਬਦੀਨ ਖਾਨ ਕਸੂਰੀਆ ਬੜੀਆਂ ਭਾਰੀ ਜੰਗਾਂ ਤਿਆਰੀਆਂ ਕਰ ਰਿਹਾ ਹੈ ਅਤੇ ਉਸਨੇ ਮੁਲਤਾਨ ਦੇ ਨਵਾਬ ਮੁਜ਼ੱਫਰ ਖਾਨ ਨੂੰ ਵੀ ਆਪਣੇ ਨਾਲ ਮਿਲਾ ਕੇ ਅੰਦਰੋਂ ਅੰਦਰ ਲਿਖਤ ਪੜਤ ਕਰ ਲਈ ਹੈ ਕਿ ਐਤਕੀ ਦੋਹਾਂ ਇਸਲਾਮੀ ਤਾਕਤਾਂ ਵੱਲੋਂ ਇੱਕ ਮੁੱਠ ਹੋ ਕੇ ਖਾਲਸਾ ਰਾਜ ਦੇ ਵਿਰੁੱਧ ਐਸਾ ਜਹਾਦੀ ਜੰਗ ਕੀਤਾ ਜਾਏ ਕਿ ਅੱਗੇ ਨੂੰ ਸਦਾ ਲਈ ਉਸ ਦਾ ਨਾਮੋ ਨਿਸ਼ਾਨ ਮਿਟਾ ਦਿੱਤਾ ਜਾਏ। ਪੜਚੋਲ ਕਰਨ ਨਾਲ ਉਪਰੋਕਤ ਗੋਂਦ ਦੀ ਪੂਰੀ ਪੂਰੀ ਤਸਦੀਕ ਹੋ ਗਈ। ਨਾਲ ਹੀ ਇਹ ਵੀ ਮਾਲੂਮ ਹੋ ਗਿਆ ਕਿ ਐਤਕੀ ਨਾ ਕੇਵਲ ਇਹਨਾਂ ਨੇ ਆਪਣੀਆਂ ਕਲਮੀ ਫੌਜਾਂ ਨੂੰ ਹੀ ਲੜਾਈ ਲਈ ਤਿਆਰ ਕੀਤਾ ਹੈ, ਸਗੋਂ ਕਈ ਜੋਸ਼ੀਲੇ ਮੌਲਵੀਆਂ ਤੇ ਵਾਜਾਂ ਨੂੰ ਵੀ ਦੂਰ ਦੂਰ ਤੱਕ ਭੇਜ ਕੇ ਖਾਲਸੇ ਦੇ ਉਲਟ ਇਸਲਾਮੀਆਂ ਵਿੱਚ ਭਾਰੀ ਜੋਸ਼ ਭਰ ਦਿੱਤਾ ਸੀ। ਇਸ ਸਮੇਂ ਸ਼ੇਰੇ ਪੰਜਾਬ ਨੇ ਆਪਣੇ ਸਾਰੇ ਨਾਮੀ ਸਰਦਾਰਾਂ ਨੂੰ ਇਕੱਠਾ ਕਰਕੇ ਇਸ ਜੰਗ ਸੰਬੰਧੀ ਹਰ ਪਹਿਲੂ ਤੇ ਵਿਚਾਰ ਕੀਤੀ। ਇਹ ਵਿਚਾਰ ਅਜੇ ਹੋ ਹੀ ਰਹੀ ਸੀ ਕਿ ਉੱਪਰੋਂ ਖਬਰ ਨਵੀਸ ਵੱਲੋਂ ਖਲੀਤਾ ਪਹੁੰਚਿਆ ਕਿ ਨਵਾਬ ਕਸੂਰ ਆਪਣੇ ਇਲਾਕੇ ਦੇ ਸਿੱਖਾਂ ਅਤੇ ਹਿੰਦੂਆਂ ਤੋਂ ਬੜੀ ਤੰਦੀ ਨਾਲ ਜਹਾਦੀ ਲੜਾਈ ਲਈ ਰਸਦ ਰਸਾਨੀ ਤੇ ਧਨ ਇਕੱਠਾ ਕਰ ਰਿਹਾ ਹੈ।
ਅਤੇ ਜਿਹੜਾ ਕੋਈ ਇਸ ਹੁਕਮ ਦੀ ਪਾਲਣਾ ਕਰਨ ਵਿੱਚ ਜ਼ਰਾ ਵੀ ਸੰਕੋਚ ਕਰਦਾ ਹੈ, ਉਸ ਦਾ ਘਰ-ਬਾਰ ਲੁੱਟ ਲਿਆ ਜਾਂਦਾ ਹੈ। ਇਹ ਸਭ ਕੁਝ ਵਿਚਾਰ ਕੇ ਮਹਾਰਾਜਾ ਸਾਹਿਬ ਨੇ ਯੋਗ ਸਮਝਿਆ ਕਿ ਜੰਗ ਦੇ ਆਰੰਭ ਹੋਣ ਤੋਂ ਪਹਿਲਾਂ ਆਪਣਾ ਏਲਚੀ ਭੇਜ ਕੇ ਉਸ ਨੂੰ ਸਮਝਾਇਆ ਜਾਏ ਕਿ ਲੜਾਈ ਵਿੱਚ ਬਿਨਾਂ ਇਸ ਦੇ ਕਿ ਸੈਂਕੜੇ ਰੱਬ ਦੇ ਬੰਦਿਆਂ ਦਾ ਖੂਨ ਖਰਾਬਾ ਹੋਵੇ, ਉਸ ਲਈ ਕੁਝ ਵੀ ਲਾਭ ਨਹੀਂ ਹੈ। ਇਸ ਕੰਮ ਲਈ ਸਰਦਾਰ ਫਤਿਹ ਸਿੰਘ ਕਾਲਿਆਂਵਾਲਾ ਤੇ ਫਕੀਰ ਅਜੀਜ਼ੁਦੀਨ ਤੋਂ ਵੱਧ ਯੋਗ ਹੋਰ ਕਿਹੜਾ ਹੋਣਾ ਸੀ। ਸੋ ਸਰਦਾਰ ਸਾਹਿਬ ਤੇ ਫਕੀਰ ਜੀ ਨੂੰ ਸਣੇ ਉਹਨਾਂ ਦੇ ਲੋੜਵੰਦ ਸਾਥੀਆਂ ਦੇ ਕਸੂਰ ਭੇਜਿਆ ਗਿਆ। ਇਹਨਾਂ ਨੇ ਉੱਥੇ ਪਹੁੰਚ ਕੇ ਨਵਾਬ ਕੁਤਬਦੀਨ ਨੂੰ ਬੜੀਆਂ ਉਕਤੀਆਂ ਜੁਗਤੀਆਂ ਤੇ ਮਿੱਠੇ ਬਚਨਾਂ ਨਾਲ ਸਮਝਾਉਣਾ ਚਾਹਿਆ ਕਿ ਮਹਾਰਾਜਾ ਸਾਹਿਬ ਨਾਲ ਲੜਾਈ ਲੜਨ ਵਿੱਚ ਨਵਾਬ ਲਈ ਭਾਰੀ ਘਾਟੇਵੰਦਾ ਕੰਮ ਹੈ। ਇਸ ਤਰ੍ਹਾਂ ਕਰਨ ਨਾਲ ਜਿੱਥੇ ਉਹ ਹਜ਼ਾਰਾਂ ਮਨੁੱਖਾਂ ਦੇ ਖੂਨ ਦਾ ਖੁਨਾਮੀ ਬਣੇਗਾ, ਉੱਥੇ ਹੋ ਸਕਦਾ ਹੈ ਨਾਲ ਹੀ ਉਹ ਸਦਾ ਲਈ ਆਪਣੀ ਰਿਆਸਤ ਵੀ ਖੁਆ ਬਵੇ। ਪਰ ਸ਼ੌਕ ਬਜਾਏ ਇਸ ਦੇ ਕਿ ਨਵਾਬ ਕਸੂਰ ਇਹਨਾਂ ਦੀ ਨੇਕ ਰਾਏ ਦਾ ਧੰਨਵਾਦੀ ਹੁੰਦਾ ਅਤੇ ਮਹਾਰਾਜਾ ਸਾਹਿਬ ਲਈ ਉਸ ਦੇ ਦਿਲ ਵਿੱਚ ਵਧੇਰਾ ਸਤਿਕਾਰ ਪੈਦਾ ਹੁੰਦਾ, ਅਭਾਗਾ ਨਵਾਬ ਉਲਟਾ ਫਕੀਰ ਜੀ ਨਾਲ ਬਦਸਲੂਕੀ ਤੇ ਕੁਬਚਨਾਂ 'ਤੇ ਉਤਰ ਆਇਆ। ਹੁਣ ਸਰਦਾਰ ਫਤਿਹ ਸਿੰਘ ਅਤੇ ਫਕੀਰ ਸਾਹਿਬ ਨਵਾਬ ਦੇ ਸਿਰ ਮੰਦਭਾਗਤਾ ਦਾ ਦੂਤ ਕੋਧਾ ਦੇ ਕੇ ਮਹਾਰਾਜ ਸਾਹਿਬ ਕੋਲ ਪਰਤ ਆਏ ਤੇ ਸਾਰਾ ਹਾਲ ਸ਼ੇਰੇ ਪੰਜਾਬ ਨੂੰ ਆ ਦੱਸਿਆ। ਫਕੀਰ ਜੀ ਨਾਲ ਨਵਾਬ ਕਸੂਰ ਦੇ ਅਯੋਗ ਵਰਤਾਓ ਦਾ ਹਾਲ ਸੁਣ ਕੇ ਸਰਕਾਰ ਦੀ ਅਣਖ ਨੇ ਇੱਕ ਹੁਲਾਰਾ ਖਾਧਾ ਤੇ ਉਸੇ ਦਿਨ ਖਾਲਸਾ ਫੌਜਾਂ ਨੂੰ ਹਰ ਪਾਸੇ ਤੋਂ ਕਸੂਰ ਵੱਲ ਕੂਚ ਕਰਨ ਦੇ ਫਰਮਾਨ ਜਾਰੀ ਕਰ ਦਿੱਤੇ। ਜਿੱਥੇ ਜਿੱਥੇ ਇਹ ਹੁਕਮਨਾਮੇ ਪਹੁੰਚੇ, ਉੱਥੇ ਉੱਥੇ ਦੀਆਂ ਫੌਜਾਂ ਬੜੀ ਤੇਜ਼ੀ ਨਾਲ ਮੈਦਾਨੇ ਜੰਗ ਵੱਲ ਤੁਰ ਪਈਆਂ। ਹੁਣ ਥੋੜ੍ਹੇ ਦਿਨਾਂ ਦੇ ਅੰਦਰ ਅੰਦਰ ਹੀ 10,000 ਨਾਮੀ ਫੌਜ, 6 ਵੱਡੀਆਂ ਤੋਪਾਂ, 12 ਛੁਤਰੀ ਜੰਬੂਰ ਅਤੇ ਹੋਰ ਜ਼ਰੂਰੀ ਸਮਾਨ ਦੇ ਨੌਸ਼ਹਿਰਾ ਨਾਮੀ ਪਿੰਡ ਤੋਂ ਕਸੂਰ ਤੋਂ 10 ਕੋਹ ਦੀ ਵਾਟ 'ਤੇ ਸੀ ਜਾ ਡੇਰੇ ਲਾਏ। ਇਸ ਸਮੇਂ ਸ਼ੇਰ ਦਿਲ ਰਜਮੈਂਟ ਸਣੇ ਨੌਜਵਾਨ ਹਰੀ ਸਿੰਘ ਦੇ ਉਪਰੋਕਤ ਫੌਜ ਨਾਲ ਆ ਮਿਲੀ। ਹੁਣ ਸ਼ੇਰੇ ਪੰਜਾਬ ਖੁਦ ਸਣੇ ਸਰਦਾਰ ਨਿਹਾਲ ਸਿੰਘ ਅਟਾਰੀ ਵਾਲੇ, ਸਰਦਾਰ ਧੰਨਾ ਸਿੰਘ ਮਲਵਈ, ਸਰਦਾਰ ਜੋਧ ਸਿੰਘ ਰਾਮਗੜ੍ਹੀਆ, ਬਾਬਾ ਫੂਲਾ ਸਿੰਘ ਅਕਾਲੀ, ਸਰਦਾਰ ਫਤਿਹ ਸਿੰਘ ਕਾਲਿਆਂਵਾਲਾ ਅਤੇ ਸਰਦਾਰ ਫਤਿਹ ਸਿੰਘ ਆਹਲੂਵਾਲੀਆ ਆਦਿ ਦੇ ਨਾਲ ਮੈਦਾਨ ਜੰਗ ਵੱਲ ਵਧਿਆ। ਨੌਸ਼ਹਿਰੇ ਪਿੰਡ ਵਿੱਚ ਜਦ ਸਾਰਾ ਜੰਗੀ ਪ੍ਰਬੰਧ ਠੀਕ ਠਾਕ ਹੋ ਗਿਆ ਤਾਂ 10 ਫਰਵਰੀ ਸੰਨ 1807 ਈਸਵੀ ਦੀ ਸਵੇਰ ਨੂੰ ਅਰਦਾਸ ਸੋਧ ਕੇ ਕਸੂਰ ਦੇ ਬਾਹਰਲਿਆਂ ਮੋਰਚਿਆਂ 'ਤੇ ਹੱਲਾ ਬੋਲ ਦਿੱਤਾ ਗਿਆ।
ਅੱਗੋਂ ਬਹਾਦਰ ਨਵਾਬ ਕੁਤਬਦੀਨ ਖਾਨ ਨੇ ਜਦ ਖਾਲਸਾ ਫੌਜ ਨੂੰ ਅੱਗੇ ਵਧਦਾ ਡਿੱਠਾ ਤਾਂ ਉਹ ਬੜੇ ਜੋਸ਼ ਵਿੱਚ 25,000 ਫੌਜ ਅਤੇ ਬੇਗਿਣਤ ਮੁਲਖੀਏ ਲਸ਼ਕਰ ਨਾਲ ਇਹਨਾਂ ਨੂੰ ਰੋਕਣ ਲਈ ਮੈਦਾਨ ਵਿੱਚ ਡਟ ਗਿਆ। ਇੱਧਰ ਖਾਲਸੇ ਦਾ ਜੋਸ਼ ਵੀ ਅਸਗਾਹ ਸਾਗਰ ਵਾਂਗ ਠਾਠਾਂ ਮਾਰ ਰਿਹਾ ਸੀ, ਉੱਧਰ ਜਹਾਦ ਦੇ ਵਲਵਲੇ ਗਾਜ਼ੀਆਂ ਨੂੰ ਮਤਵਾਲਾ ਕਰ ਰਹੇ ਸਨ। ਹੁਣ ਦੋਵਾਂ ਧਿਰਾਂ ਦੇ ਯੋਧਿਆਂ ਦੀ ਆਪੋ ਆਪਣੇ ਵੈਰੀਆਂ 'ਤੇ ਨਿਗਾਹ ਪਈ ਤਾਂ ਬਸ ਫਿਰ ਕੀ ਸੀ, ਸਭੇ ਆਪੇ ਤੋਂ ਬਾਹਰ ਹੋ ਗਏ ਅਤੇ ਲੱਗਾ ਲੋਹੇ ਨਾਲ ਲੋਹਾ ਖੜਕਣ। ਹਰ ਇੱਕ ਸੂਰਮਾ ਆਪਣੀ ਸੂਰਮਤਾਈ ਦੇ ਜੌਹਰ ਦੱਸਣ ਦੀ ਧੁਨ ਵਿੱਚ ਇੱਕ ਦੂਜੇ ਤੋਂ ਅੱਗੇ ਵਧ ਰਿਹਾ ਸੀ। ਇਸ ਤਰ੍ਹਾਂ ਇਸ ਧੂੰਆਂਧਾਰ ਸੰਗਰਾਮ ਵਿੱਚ ਸਵੇਰ ਤੋਂ ਲੈ ਕੇ ਲੌਢੇ ਪਹਿਰ ਤੀਕ ਇੱਕ ਰਸ ਕੱਟਾ ਵੱਢ ਹੁੰਦੀ ਰਹੀ। ਕਦੀ ਨਵਾਬ ਦੀ ਫੌਜ ਅੱਗੇ ਵਧ ਆਉਂਦੀ, ਕਦੇ ਖਾਲਸਾ ਦਲ ਵੈਰੀ ਨੂੰ ਪਿਛਾਂਹ ਦੱਬ ਕੇ ਲੈ ਜਾਂਦਾ। ਗਰਜ ਕੇ ਸਾਰਾ ਦਿਨ ਖਟਾਖਟ ਤਲਵਾਰ ਚੱਲਦੀ ਰਹੀ। ਇਸ ਸਮੇਂ ਮਹਾਰਾਜਾ ਸਾਹਿਬ ਦੇ ਤੋਪਖਾਨਿਆਂ ਨੇ ਬੜੀ ਯੋਗਤਾ ਨਾਲ ਨਵਾਬ ਦੇ ਦਮਦਮਿਆਂ 'ਤੇ ਗੋਲਾਬਾਰੀ ਕੀਤੀ। ਅੱਗੋਂ ਕਸੂਰੀ ਵੀ ਤੋਪਖਾਨੇ ਦਾ ਜਵਾਬ ਤੋਪਾਂ ਨਾਲ ਵੱਧ ਚੜ੍ਹ ਕੇ ਦਿੰਦੇ ਰਹੇ। ਸਾਰਾ ਦਿਨ ਸ਼ੇਰੇ ਪੰਜਾਬ ਖੁਦ ਮੈਦਾਨੇ ਜੰਗ ਵਿੱਚ ਮੌਜੂਦ ਰਹੇ ਅਤੇ ਆਪਣੀਆਂ ਫੌਜਾਂ ਦਾ ਦਿਲ ਵਧਾਉਂਦੇ ਰਹੇ। ਛੇਕੜ ਦਿਨ ਦੇ ਢਲਦਿਆਂ ਹੀ ਗਾਜ਼ੀਆਂ ਦੇ ਦਿਲ ਢਲ ਗਏ, ਅਰਥਾਤ ਨਵਾਬ ਦੀਆਂ ਫੌਜਾਂ ਨੇ ਮੈਦਾਨੀ ਮੋਰਚਿਆਂ ਵਿੱਚ ਖਾਲਸਾ ਫੌਜਾਂ ਦੇ ਧਾਵੇ ਦਾ ਜ਼ੋਰ ਨਾ ਝੱਲਦਿਆਂ ਹੋਇਆਂ ਇੱਥੋਂ ਬੜੀ ਬੇਤਰਤੀਬੀ ਨਾਲ ਨੱਠ ਕੇ ਕਸੂਰ ਦੇ ਮਜ਼ਬੂਤ ਕਿਲ੍ਹੇ 'ਚ ਪਹੁੰਚ ਕੇ ਨਵੇਂ ਮੋਰਚੇ ਜਾ ਮੱਲੇ। ਖਾਲਸਾ ਘੋੜਚੜ੍ਹਾਂ ਨੇ ਨੱਸਦਿਆਂ ਦਾ ਦੂਰ ਤੱਕ ਪਿੱਛਾ ਕੀਤਾ ਤੇ ਕਈਆਂ ਨੂੰ ਤਲਵਾਰ ਦੀ ਧਾਰ ਤੋਂ ਪਾਰ ਕਰ ਦਿੱਤਾ। ਇਸ ਸਮੇਂ ਸਰਦਾਰ ਹਰੀ ਸਿੰਘ ਨੇ ਆਪਣੇ ਸਵਾਰਾਂ ਨਾਲ 200 ਤੋਂ ਵੱਧ ਗਾਜ਼ੀਆਂ ਨੂੰ ਘੇਰਾ ਪਾ ਲਿਆ ਅਤੇ ਇਹਨਾਂ ਸਾਰਿਆਂ ਤੋਂ ਹਥਿਆਰ ਖੋਹ ਕੇ ਉਹਨਾਂ ਨੂੰ ਕੈਦੀ ਬਣਾ ਲਿਆ। ਇਸ ਸਮੇਂ ਬਹਾਦਰ ਸਰਦਾਰ ਹੁਕਮਾ ਸਿੰਘ ਚਿਮਨੀ ਸਰਦਾਰ ਹਰੀ ਸਿੰਘ ਦੇ ਨਾਲ ਆਪਣੀ ਅਦੁੱਤੀ ਵੀਰਤਾ ਦੱਸਦਾ ਹੋਇਆ ਸਖਤ ਫੱਟੜ ਹੋ ਗਿਆ। ਇਹਨਾਂ ਦੀ ਇਸ ਭਾਰੀ ਵੀਰਤਾ ਬਦਲੇ ਮਹਾਰਾਜਾ ਸਾਹਿਬ ਨੇ ਸਰਦਾਰ ਹੁਕਮ ਸਿੰਘ ਤੇ ਸਰਦਾਰ ਹਰੀ ਸਿੰਘ ਨੂੰ ਸਰਦਾਰੀ ਤੇ ਜਗੀਰ ਬਖਸ਼ੀ। ਕਸੂਰ ਦੇ ਬਾਹਰਲੇ ਮੈਦਾਨ ਦੀ ਫਤਿਹ ਵਿੱਚ ਨਵਾਬ ਕੁਤਬਦੀਨ ਖਾਨ ਦੀਆਂ 5 ਤੋਪਾਂ ਅਤੇ ਬਹੁਤ ਸਾਰੇ ਜੰਗੀ ਸਮਾਨ ਪਰ ਖਾਲਸਾ ਫੌਜ ਨੇ ਕਬਜ਼ਾ ਕਰ ਲਿਆ। ਇਸ ਦੇ ਉਪਰੰਤ ਵਿਜਈ ਫੌਜਾਂ ਨੇ ਕਸੂਰ ਦੇ ਕਿਲ੍ਹੇ ਅਤੇ ਸ਼ਹਿਰ ਨੂੰ ਬੜੀ ਕਰੜਾਈ ਨਾਲ ਘੇਰੇ ਵਿੱਚ ਰੱਖ ਲਿਆ। ਇਸ ਸਮੇਂ ਮਹਾਰਾਜਾ ਸਾਹਿਬ ਨੇ ਕੁਝ ਦਿਨ ਫੌਜਾਂ ਨੂੰ ਆਰਾਮ ਦੇ ਕੇ ਮੁੜ ਨਵੇਂ ਹੱਲੇ ਲਈ ਤਿਆਰੀ ਕਰਨ ਦਾ ਹੁਕਮ ਦੇ ਦਿੱਤਾ। 18 ਫਰਵਰੀ ਦੇ ਦਿਨ ਸੂਰਜ ਚੜ੍ਹਨ ਤੋਂ ਪਹਿਲਾਂ ਕਿਲ੍ਹੇ 'ਤੇ ਧਾਵਾ ਕਰ ਦਿੱਤਾ ਗਿਆ ਤੇ ਮੁੜ ਦੋਵਾਂ ਧਿਰਾਂ ਵੱਲੋਂ ਧੂੰਆਂਧਾਰ ਤੋਪਾਂ ਚੱਲਣ ਲੱਗ ਪਈਆਂ। ਇਹ ਸਿਲਸਿਲਾ ਕਈ ਦਿਨਾਂ ਤੀਕ ਜਾਰੀ ਰਿਹਾ। ਛੇਕੜ ਸਰਦਾਰ ਹਰੀ ਸਿੰਘ ਨੇ 27 ਫਰਵਰੀ ਰਾਤ ਨੂੰ ਹਨੇਰੇ ਵਿੱਚ ਆਪਣੇ ਜਵਾਨਾਂ ਨੂੰ ਨਾਲ ਲਿਆ ਤੇ ਰਾਤੋਂ ਰਾਤ ਕਿਲ੍ਹੇ ਦੀਆਂ ਨੀਹਾਂ ਵਿੱਚ ਤਿੰਨ ਥਾਂ ਤੇ ਸੁਰੰਗਾਂ ਲਾ ਕੇ ਇਹਨਾਂ ਵਿੱਚ ਬਰੂਦ ਦੇ ਕੁੱਪੇ ਦੱਬ ਦਿੱਤੇ। ਅਜੇ ਖੁਸਮੁਸਾ ਹੀ ਸੀ ਕਿ ਪਲੀਤਿਆਂ ਨੂੰ ਅੱਗ ਲਾ ਦਿੱਤੀ ਗਈ। ਬਰੂਦ ਨੂੰ ਅੱਗ ਲੱਗਣੇ ਨਾਲ ਹੀ ਸੁਰੰਗਾਂ ਫਟ ਗਈਆਂ ਤੇ ਕਿਲ੍ਹੇ ਦੀ ਲਹਿੰਦੀ ਬਾਹੀ ਦੂਰ ਤੱਕ ਧਰਤੀ ਤੇ ਆ ਪਈ। ਬਹਾਦਰ ਖਾਲਸਾ ਫੌਜ ਜੋ ਇਸੇ ਉਡੀਕ ਵਿੱਚ ਖੜ੍ਹੀ ਸੀ, ਝੱਟ ਕਿਲ੍ਹੇ ਤੇ ਟੁੱਟ ਪਈ ਤੇ ਅੱਖ ਦੇ ਫਰਕਾਰ ਵਿੱਚ ਧਾ ਵੜੀ। ਅੱਗੋਂ ਬਹਾਦਰ ਨਵਾਬ ਕੁਤਬਦੀਨ ਖਾਨ ਨੇ ਬੜੀ ਵੀਰਤਾ ਨਾਲ ਸਿੰਘਾਂ ਦਾ ਟਾਕਰਾ ਕੀਤਾ ਤੇ ਦੁਪਹਿਰ ਤੀਕ ਇਕਰਸ ਸ਼੍ਰੀ ਸਾਹਿਬ ਚੱਲਦੀ ਰਹੀ। ਇਸ ਸਮੇਂ ਦੋਹਾਂ ਧਿਰਾਂ ਦੇ ਯੋਧਿਆਂ ਨੇ ਆਪਣੇ ਕੌਮੀ ਜੋਸ਼ ਦੱਸਣ ਵਿੱਚ ਕੋਈ ਕਸਰ ਬਾਕੀ ਨਾ ਛੱਡੀ। ਫਤਿਹ ਤੇ ਹਾਰ ਤਾਂ ਸਿਰਜਣਹਾਰ ਨੇ ਆਪਣੇ ਹੱਥ ਰੱਖੀ ਹੋਈ ਹੈ। ਛੇਕੜ ਠੀਕ ਸੂਰਜ ਦੇ ਸਿਖਰ ਤੇ ਪਹੁੰਚਦਿਆਂ ਹੀ ਗਾਜ਼ੀਆਂ ਦੇ ਛੱਕੇ ਛੁੱਟ ਗਏ ਤੇ ਕਿਲ੍ਹੇ ਤੋਂ ਭੱਜ ਨੱਠੇ। ਹੁਣ ਥੋੜ੍ਹੇ ਸਮੇਂ ਦੇ ਬਾਅਦ ਖਾਲਸੇ ਦਾ ਕਿਲ੍ਹੇ ਤੇ ਪੂਰਾ ਕਬਜ਼ਾ ਹੋ ਗਿਆ। ਨੱਠੇ ਜਾਂਦੇ ਨਵਾਬ ਕੁਤਬਦੀਨ ਖਾਨ ਨੂੰ ਸ਼ੇਰ ਦਿਲ ਰੈਜੀਮੈਂਟ ਦੇ ਜਵਾਨਾਂ ਨੇ ਫੜ ਲਿਆ ਤੇ ਉਸੀ ਵਕਤ ਉਸ ਨੂੰ ਸ਼ੇਰੇ ਪੰਜਾਬ ਦੇ ਸਾਹਮਣੇ ਪੇਸ਼ ਕੀਤਾ ਗਿਆ। ਇਹ ਵਿਚਾਰਾ ਸ਼ਰਮ ਦਾ ਮਾਰਾ ਨਿੰਮੋ ਚੁਣਾ ਹੋਇਆ ਸੀ ਤੇ ਅੱਗੋਂ ਅੱਖਾਂ ਨਾ ਸੀ ਮਿਲਾ ਸਕਦਾ। ਨਵਾਬ ਖੁਦ ਅਤੇ ਸਾਰੇ ਦੇਖਣ ਵਾਲੇ ਇਸ ਉਡੀਕ ਵਿੱਚ ਸਨ ਕਿ ਹੁਣ ਮਹਾਰਾਜਾ ਸਾਹਿਬ ਵੱਲੋਂ ਇਸ ਨੂੰ ਤੋਪਾਂ ਅੱਗੇ ਉਡਾ ਦੇਣ ਦਾ ਹੁਕਮ ਦਿੱਤਾ ਜਾਏਗਾ, ਕਿਉਂਕਿ ਇਸ ਦੀਆਂ ਵਧੀਕੀਆਂ ਕੋਈ ਇੱਕ ਜਾਂ ਦੋ ਨਹੀਂ ਸਨ, ਸਗੋਂ ਬੇਗਿਣਤ ਸਨ। ਪਰ ਇਹ ਸੁਣ ਕੇ ਸਾਰਿਆਂ ਦੀ ਹੈਰਾਨਗੀ ਦੀ ਕੋਈ ਹੱਦ ਨਾ ਰਹੀ ਜਦ ਸ਼ੇਰੇ ਪੰਜਾਬ ਨੇ ਹੁਕਮ ਦਿੱਤਾ ਕਿ ਨਵਾਬ ਖਾਨ ਦੀਆਂ ਮੁਸ਼ਕਾਂ ਖੋਲ੍ਹ ਦੇਵੋ, ਇਹ ਬੜੀ ਬਹਾਦਰੀ ਨਾਲ ਲੜਿਆ ਹੈ, ਕਤਲ ਕਰਨ ਦੀ ਥਾਂ ਮੈਂ ਇਸ ਦੀ ਜਾਨ ਬਖਸ਼ੀ ਕਰਦਾ ਹਾਂ, ਸਗੋਂ ਇਸ ਨੂੰ ਇੱਕ ਵੱਡੀ ਜਗੀਰ ਬਖਸ਼ਦਾ ਹਾਂ ਤਾਂ ਕਿ ਇਹ ਸਣੇ ਆਪਣੇ ਪਰਿਵਾਰ ਦੇ ਅੱਗੇ ਨੂੰ ਨਿਸ਼ਚਿੰਤ ਹੋ ਕੇ ਆਪਣਾ ਜੀਵਨ ਬਿਤਾ ਸਕੇ। ਇਸ ਫਰਮਾਨ ਦੀ ਉਸੇ ਵਕਤ ਪਾਲਣਾ ਕੀਤੀ ਗਈ ਅਤੇ ਸਤਲੁਜ ਤੋਂ ਪਾਰ ਮਮਦੋਟ ਦਾ ਪਰਗਨਾ, ਜਿਸ ਵਿੱਚ 22 ਪਿੰਡ ਅਤੇ 52,000 ਰੁਪਈਆ ਸਾਲਾਨਾ ਆਮਦਨ ਸੀ, ਨਸਲਨ ਬਖਸ਼ ਦਿੱਤੀ। ਅੱਗੇ ਨੂੰ ਇਸ ਨੂੰ ਖਾਲਸਾ ਦਰਬਾਰ ਦਾ ਪਤਵੰਤਾ ਦਰਬਾਰੀ ਬਣਾ ਦਿੱਤਾ। ਹੁਣ ਜਦ ਸ਼ਹਿਰ ਅਤੇ ਕਿਲ੍ਹੇ ਦਾ ਸਾਰਾ ਯੋਗ ਪ੍ਰਬੰਧ ਹੋ ਗਿਆ ਤਾਂ ਸ਼ੇਰੇ ਪੰਜਾਬ ਨੇ ਇੱਥੇ ਇੱਕ ਬੜਾ ਭਾਰੀ ਦਰਬਾਰ ਕੀਤਾ ਤੇ ਜਿਹੜੇ ਸਰਦਾਰਾਂ ਨੇ ਇਸ ਲੜਾਈ ਵਿੱਚ ਆਪਣੇ ਜੰਗੀ ਕਮਾਲ ਦੱਸੇ ਸਨ, ਉਹਨਾਂ ਨੂੰ ਇਨਾਮ ਵਜੋਂ ਵੱਡੀਆਂ ਜਗੀਰਾਂ ਤੇ ਤਰੱਕੀਆਂ ਦਿੱਤੀਆਂ ਗਈਆਂ। ਇਸ ਸਮੇਂ ਮਹਾਰਾਜਾ ਸਾਹਿਬ ਨੇ ਨੌਜਵਾਨ ਹਰੀ ਸਿੰਘ ਦੀ ਨਿਰਭੈਤਾ ਅਤੇ ਯੋਗਤਾ ਦੀ ਭਰੇ ਦਰਬਾਰ ਵਿੱਚ ਦਾਦ ਦਿੱਤੀ ਤੇ ਇਸ ਨੂੰ 30,000 ਰੁਪਏ ਸਾਲਾਨਾ ਦੀ ਜਗੀਰ ਬਖਸ਼ੀ। ਇਸ ਤੋਂ ਛੁੱਟ 800 ਸਵਾਰਾਂ ਦਾ ਕਮਾਂਡਰ ਮੁਕੱਰਰ ਕੀਤਾ। ਕਸੂਰ ਦਾ ਸਾਰਾ ਇਲਾਕਾ 28 ਫਰਵਰੀ ਸੰਨ 1807 ਤੋਂ ਖਾਲਸਾ ਰਾਜ ਨਾਲ ਮਿਲਾ ਲਿਆ ਗਿਆ। ਅੱਗੇ ਨੂੰ ਸਰਦਾਰ ਨਿਹਾਲ ਸਿੰਘ ਜੀ ਅਟਾਰੀ ਵਾਲੇ ਨੂੰ, ਜੋ ਇਸ ਮੁਹਿੰਮ ਦੇ ਖਾਸ ਪ੍ਰਬੰਧਕ ਸਨ, ਜਗੀਰ ਵਜੋਂ ਦੇ ਦਿੱਤਾ ਗਿਆ। ਇਸ ਲੜਾਈ ਵਿੱਚ 8 ਤੋਪਾਂ, 3000 ਬੰਦੂਕਾਂ ਤੇ ਬੇਗਿਣਤ ਜੰਗੀ ਸਮਾਨ ਸ਼ੇਰੇ ਪੰਜਾਬ ਦੇ ਹੱਥ ਆਇਆ। ਹੁਣ ਫਤਿਹ ਦੇ ਧੌਂਸੇ ਵਜਾਉਂਦੀਆਂ ਖਾਲਸਾ ਫੌਜਾਂ ਸਣੇ ਸ਼ੇਰੇ ਪੰਜਾਬ ਦੇ ਲਾਹੌਰ ਨੂੰ ਪਰਤ ਆਈਆਂ। Major McGregor History of the Sikhs ਦੀ ਜਿਲਦ 1 ਸਫ਼ਾ 158 ਤੇ ਕੁਤਬਦੀਨ ਨੂੰ ਨਿਜ਼ਾਮੁਦੀਨ ਦਾ ਪੁੱਤਰ ਲਿਖਦਾ ਹੈ, ਜੋ ਦਰੁਸਤ ਨਹੀਂ। ਕੁਤਬਦੀਨ ਤੇ ਨਿਜ਼ਾਮੁਦੀਨ ਦੋਵੇਂ ਸਕੇ ਭਾਈ ਸਨ। ਮੁਲਤਾਨ ਦਾ ਜੰਗ ਤੇ ਸਰਦਾਰ ਹਰੀ ਸਿੰਘ ਦਾ ਫੱਟੜ ਹੋਣਾ। ਕਸੂਰ ਦੀ ਫਤਿਹ ਦੇ ਨਾਲ ਹੀ ਸਭ ਤੋਂ ਪਹਿਲਾ ਕੰਮ ਜੋ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਕਰਨਾ ਚਾਹੁੰਦਾ ਸੀ, ਉਹ ਇਹ ਸੀ ਕਿ ਨਵਾਬ ਮੁਜ਼ੱਫਰ ਖਾਨ ਹਾਕਮ ਮੁਲਤਾਨ ਨੂੰ ਆਪਣੇ ਕੀਤੇ ਦੀ ਸਿੱਖਿਆਦਾਇਕ ਸਜ਼ਾ ਦਿੱਤੀ ਜਾਏ। ਨਵਾਬ ਕਸੂਰ ਦੀ ਬਗਾਵਤ ਵਿੱਚ ਜਿੰਨਾ ਕਸੂਰ ਕਸੂਰੀਆਂ ਦਾ ਸੀ, ਉਸ ਤੋਂ ਵੱਧ ਸਜ਼ਾਵਾਰ ਮੁਜ਼ੱਫਰ ਖਾਨ ਮੁਲਤਾਨ ਸੀ, ਕਿਉਂਕਿ ਕੁਤਬਦੀਨ ਖਾਨ ਇਸੇ ਦੀ ਮਦਦ ਦੇ ਭਰੋਸੇ ਤੇ ਆਕੀ ਹੋਇਆ ਸੀ। ਇਸ ਗੱਲ ਦਾ ਪੱਕਾ ਸਬੂਤ ਸ਼ੇਰੇ ਪੰਜਾਬ ਪਾਸ ਮੌਜੂਦ ਸੀ ਕਿ ਇਸ ਨੇ ਧਨ, ਹਥਿਆਰਾਂ ਅਤੇ ਅਨਾਜ ਆਦਿ ਦੀ ਸਹਾਇਤਾ ਦੇ ਕੇ ਕੁਤਬਦੀਨ ਨੂੰ ਬਗਾਵਤ ਕਰਨ ਲਈ ਪ੍ਰੇਰਿਆ ਸੀ। ਪਰ ਨਵਾਬ ਮੁਜ਼ੱਫਰ ਖਾਨ ਦੇ ਚੰਗੇ ਭਾਗਾਂ ਨੂੰ ਉਸ ਸਮੇਂ ਕੁਝ ਹੋਰ ਐਸੇ ਅਤਿ ਜ਼ਰੂਰੀ ਮਾਮਲੇ ਮਹਾਰਾਜਾ ਸਾਹਿਬ ਦੇ ਸਾਹਮਣੇ ਆ ਗਏ, ਜਿਨ੍ਹਾਂ ਕਰਕੇ ਮੁਜ਼ੱਫਰ ਖਾਨ ਕੁਝ ਸਮੇਂ ਲਈ ਸਜ਼ਾ ਤੋਂ ਬਚਿਆ ਰਿਹਾ। ਹੁਣ ਜ਼ਰਾ ਜਿਹੀ ਵਿਹਲ ਮਿਲਣ ਪਰ ਸ਼ੇਰੇ ਪੰਜਾਬ ਨੇ ਆਪਣਾ ਸਾਰਾ ਧਿਆਨ ਨਵਾਬ ਮੁਲਤਾਨ ਨੂੰ ਸਿੱਖਿਆ ਦੇਣ ਵੱਲ ਲਗਾ ਦਿੱਤਾ। ਜਨਵਰੀ ਸੰਨ 1810 ਦੇ ਆਰੰਭ ਹੁੰਦਿਆਂ ਹੀ ਮਹਾਰਾਜਾ ਸਾਹਿਬ ਨੇ ਸਾਰੇ ਨਾਮੀ ਸਰਦਾਰਾਂ ਦਾ ਇਕੱਠ ਕੀਤਾ ਤੇ ਮੁਲਤਾਨ ਪਰ ਚੜ੍ਹਾਈ ਲਈ ਤਿਆਰੀ ਦੇ ਕੰਮ ਸਭ ਨੂੰ ਯੋਗਤਾ ਅਨੁਸਾਰ ਵੱਖੋ ਵੱਖ ਵੰਡ ਦਿੱਤੇ, ਜੋ ਇੱਕ ਮਹੀਨੇ ਦੇ ਅੰਦਰ ਸਭ ਠੀਕ ਠਾਕ ਹੋ ਗਏ। ਇਸ ਤਰ੍ਹਾਂ ਸੰਨ 1810 ਦੀ ਫਰਵਰੀ ਦੀ 15 ਤਰੀਕ ਨੂੰ ਬੜੀ ਬਲਵਾਨ ਫੌਜ ਨੇ ਸਣੇ ਭਾਰੀ ਤੋਪਖਾਨੇ ਦੇ ਮੁਲਤਾਨ ਵੱਲ ਚਾਲੇ ਪਾ ਦਿੱਤੇ। ਇਸ ਸਾਰੀ ਮੁਹਿੰਮ 'ਤੇ ਸੈਨਾਪਤੀ ਕਮਾਂਡਰ ਇਨ ਚੀਫ ਸ਼੍ਰੀ ਹਜ਼ੂਰ ਮਹਾਰਾਜਾ ਰਣਜੀਤ ਸਿੰਘ ਜੀ ਆਪ ਸਨ। ਇਹ ਬਹਾਦਰ ਫੌਜਾਂ ਲੰਮੇ ਕੂਚ ਕਰਦੀਆਂ ਹੋਈਆਂ 28 ਫਰਵਰੀ ਨੂੰ ਮੁਲਤਾਨ ਦੇ ਲਾਗੇ ਪਹੁੰਚ ਗਈਆਂ। ਇੱਥੇ ਪਹੁੰਚ ਕੇ 25 ਫਰਵਰੀ ਨੂੰ ਮਹਾਰਾਜਾ ਸਾਹਿਬ ਨੇ ਨਵਾਬ ਮੁਜ਼ੱਫਰ ਖਾਨ ਨੂੰ ਇੱਕ ਮੁਰਾਸਲਾ ਲਿਖ ਕੇ ਭਿਜਵਾਇਆ, ਜਿਸ ਦੀ ਇੱਕ ਇੱਕ ਸਤਰ ਤੋਂ ਨਿਆਂ ਅਤੇ ਗੰਭੀਰਤਾ ਚੋ ਚੋ ਪੈਂਦੀ ਸੀ। ਇਸ ਖਤ ਦੇ ਪਹੁੰਚਾਉਣ ਲਈ ਬਹਾਦਰ ਫਤਿਹ ਸਿੰਘ ਆਹਲੂਵਾਲੀਆ ਏਲਚੀ ਨਿਯੁਕਤ ਹੋਇਆ। ਉਹ ਮੁਰਾਸਲਾ ਯੋਗ ਸਰਨਾਵੇਂ ਦੇ ਉਪਰੋਕਤ ਇਸ ਤਰ੍ਹਾਂ ਆਰੰਭ ਹੁੰਦਾ ਹੈ। ਸਰਕਾਰ ਲਾਹੌਰ ਅਤੇ ਤੁਹਾਡੇ ਵਿਚਾਲੇ ਅਹਿਦਨਾਮਾ ਲਿਖਿਆ ਹੋਇਆ ਸੀ, ਜਿਸ ਵਿੱਚ ਤੁਸਾਂ ਸਰਕਾਰ ਨੂੰ ਲਿਖ ਕੇ ਦਿੱਤਾ ਸੀ ਕਿ ਅੱਗੇ ਨੂੰ ਸਰਕਾਰ ਦੀ ਵਫ਼ਾਦਾਰੀ ਨਾਲ ਤਹਿਤ ਵਿੱਚ ਰਹੋਗੇ। ਤੁਸੀਂ ਸਰਕਾਰ ਲਾਹੌਰ ਦੇ ਕਿਸੇ ਵੈਰੀ ਨਾਲ ਆਪਣਾ ਕੋਈ ਸੰਬੰਧ ਨਹੀਂ ਰੱਖੋਗੇ। ਤੁਸੀਂ ਸਾਲਾਨਾ ਬਾਜਗੁਜ਼ਾਰੀ ਸਣੇ ਨਜ਼ਰਾਨੇ ਦੇ ਆਪਣੇ ਆਦਮੀਆਂ ਰਾਹੀਂ ਸਰਕਾਰ ਦੇ ਖਜ਼ਾਨੇ ਵਿੱਚ ਲਾਹੌਰ ਠੀਕ ਨਿਯਤ ਸਮੇਂ ਪਹੁੰਚਾ ਦਿਆ ਕਰੋਗੇ। ਤੁਸੀਂ ਇਸ ਲਿਖਤ ਦੇ ਉਪਰੰਤ ਤਨੋਂ ਮਨੋਂ ਲਾਹੌਰ ਸਰਕਾਰ ਦੇ ਖੈਰ ਖੁਆਹ ਤੇ ਸ਼ੁਭ ਚਿੰਤਕ ਰਹੋਗੇ, ਪਰ ਤੁਸੀਂ ਉਪਰੋਕਤ ਲਿਖਤ ਦੀ ਹਰ ਇੱਕ ਸ਼ਰਤ ਦੇ ਉਲਟ ਚੱਲਦੇ ਰਹੇ ਹੋ, ਜਿਸ ਕਰਕੇ ਇਸ ਅਹਿਦਨਾਮੇ ਦੇ ਤੋੜਨ ਦੇ ਹੇਠ ਲਿਖੇ ਵਾਕਿਆਤਾਂ ਅਨੁਸਾਰ ਤੁਸੀਂ ਜ਼ਿੰਮੇਵਾਰ ਹੋ। ਆਪਣੀ ਲਿਖਤ ਦੇ ਵਿਰੁੱਧ ਤੁਸੀਂ ਸਰਕਾਰ ਦੇ ਪ੍ਰਸਿੱਧ ਵੈਰੀ ਅਹਿਮਦ ਖਾਨ ਸਿਆਲ ਰਈਸ ਝੱਗ ਨੂੰ ਆਪਣੇ ਕੋਲ ਪਨਾਹ ਦਿੱਤੀ। ਅਹਿਦਨਾਮੇ ਦੀ ਲਿਖਤ ਅਨੁਸਾਰ ਤੁਸੀਂ ਪਾਬੰਦ ਸੀ ਕਿ ਉਸ ਨੂੰ ਗ੍ਰਿਫਤਾਰ ਕਰਕੇ ਸਰਕਾਰ ਕੋਲ ਪਹੁੰਚਾ ਦਿੰਦੇ। ਸਰਕਾਰ ਲਾਹੌਰ ਦੇ ਵਫ਼ਾਦਾਰ ਰਹਿਣ ਦੀ ਥਾਂ ਤੁਸਾਂ ਉਲਟੀ ਸਰਕਾਰ ਦੇ ਵਿਰੁੱਧ ਜੰਗ ਵਿੱਚ ਨਵਾਬ ਕੁਤਬਦੀਨ ਖਾਨ ਕਸੂਰੀਏ ਦੀ ਧਨ ਅਤੇ ਹਥਿਆਰਾਂ ਨਾਲ ਮਦਦ ਕੀਤੀ ਸੀ, ਜਿਸ ਦਾ ਪੂਰਾ ਸਬੂਤ ਮੌਜੂਦ ਹੈ। ਬਾਜਗੁਜ਼ਾਰੀ ਦੇ ਨਜ਼ਰਾਨੇ ਦੇ ਰੁਪਈਏ ਦੇ ਪਹੁੰਚਾਉਣ ਵਿੱਚ ਤੁਸੀਂ ਇੰਨੇ ਗਾਫਲ ਰਹੇ ਹੋ ਕਿ ਨਿਯਤ ਸਮੇਂ ਤੋਂ ਦੂਣਾ ਸਮਾਂ ਗੁਜ਼ਰ ਗਿਆ ਹੈ, ਪਰ ਤੁਸਾਂ ਆਪਣਾ ਫਰਜ਼ ਅਤੇ ਅਜੇ ਤੀਕ ਪੂਰਾ ਨਹੀਂ ਕੀਤਾ। ਉੱਪਰ ਲਿਖਿਆ ਤਿੰਨ ਗੱਲਾਂ ਦੇ ਕਾਰਨ ਤੁਸੀਂ ਅਹਿਦਨਾਮੇ ਦੇ ਤੋੜਨ ਦੇ ਜ਼ਿੰਮੇਵਾਰ ਹੋ। ਚੂੰਕਿ ਇਹ ਕਸੂਰ ਤੁਸਾਂ ਜਾਣ ਬੁੱਝ ਕੇ ਕੀਤਾ ਹੈ, ਇਸ ਲਈ ਹੁਕਮ ਦਿੱਤਾ ਜਾਂਦਾ ਹੈ ਕਿ ਪਿਛਲੀ ਬਾਜਗੁਜ਼ਾਰੀ ਦੀ ਸਾਰੀ ਰਕਮ ਸਣੇ ਮਾਕੂਲ ਜਰੀਮਾਨੇ ਦੇ ਤਵਾਨੇ ਜੰਗ ਦੇ ਬਹੁਤ ਛੇਤੀ ਸਰਕਾਰ ਦੀ ਹਜ਼ੂਰੀ ਵਿੱਚ ਲੈ ਕੇ ਹਾਜ਼ਰ ਹੋਵੋ। ਦੂਸਰੀ ਸੂਰਤ ਵਿੱਚ ਮੁਲਤਾਨ ਦੀ ਹਕੂਮਤ ਤੋਂ ਤੁਹਾਨੂੰ ਹਟਾ ਕੇ ਸਰਕਾਰ ਦਾ ਖੁਦ ਕਬਜ਼ਾ ਕਰ ਲੈਣਾ ਰਾਜਨੀਤੀ ਅਤੇ ਨਿਆਂ ਦੇ ਠੀਕ ਅਨੁਕੂਲ ਹੋਵੇਗਾ। ਹੁਣ ਸਾਡੇ ਪਤਵੰਤੇ ਏਲਚੀ ਸਰਦਾਰ ਫਤਿਹ ਸਿੰਘ ਦੇ ਹੱਥੀਂ ਉੱਤਰ ਲਿਖ ਕੇ ਭੇਜੋ ਕਿ ਦੋਵਾਂ ਗੱਲਾਂ ਵਿੱਚੋਂ ਤੁਸੀਂ ਕਿਹੜੀ ਚਾਹੁੰਦੇ ਹੋ। ਸਰਦਾਰ ਫਤਿਹ ਸਿੰਘ ਨੇ ਜਦ ਮੁਲਤਾਨ ਦੇ ਨਵਾਬ ਕੋਲ ਪਹੁੰਚ ਕੇ ਇਹ ਮੁਰਾਸਲਾ ਉਸ ਨੂੰ ਪੜ੍ਹ ਕੇ ਸੁਣਾਇਆ ਤਾਂ ਨਵਾਬ ਦੇ ਹੱਥਾਂ ਦੇ ਤੋਤੇ ਉੱਡ ਗਏ ਤੇ ਬੜਾ ਘਬਰਾਇਆ ਤੇ ਉਹ ਉਸ ਵੇਲੇ ਕੋਈ ਤਸੱਲੀ ਬਖਸ਼ ਉੱਤਰ ਦੇਣ ਦੀ ਥਾਂ ਕਸਮਾਂ ਸੌਗੰਧਾਂ ਨਾਲ ਹੀ ਗੱਲ ਟਾਲਣੀ ਚਾਹੁੰਦਾ ਸੀ।
ਸਰਦਾਰ ਫਤਿਹ ਸਿੰਘ ਨੇ ਐਸੀ ਸੂਰਤ ਵਿੱਚ ਨਵਾਬ ਕੋਲ ਹੋਰ ਠਹਿਰਨ ਤੋਂ ਸਾਫ਼ ਇਨਕਾਰ ਕਰ ਦਿੱਤਾ ਤੇ ਮਹਾਰਾਜਾ ਸਾਹਿਬ ਦੀ ਸੇਵਾ ਵਿੱਚ ਵਾਪਸ ਕੈਂਪ ਵਿੱਚ ਪਹੁੰਚ ਕੇ ਸਾਰੇ ਹਾਲ ਸਰਕਾਰ ਨੂੰ ਆ ਦੱਸੇ। ਹੁਣ ਸ਼ੇਰੇ ਪੰਜਾਬ ਨੇ ਫੌਰਨ ਖਾਲਸਾ ਫੌਜ ਨੂੰ ਮੁਲਤਾਨ ਉੱਤੇ ਧਾਵਾ ਕਰਨ ਦਾ ਹੁਕਮ ਦੇ ਦਿੱਤਾ। ਬਸ ਫਿਰ ਕੀ ਸੀ, ਖਾਲਸਾ ਫੌਜਾਂ ਚੌਵਾਂ ਪਾਸਿਆਂ ਤੋਂ ਕਾਲੀਆਂ ਘਟਾ ਦੀ ਤਰ੍ਹਾਂ ਮੁਲਤਾਨ ਤੇ ਜਾ ਉਮੜੀਆਂ। ਭਾਵੇਂ ਅੱਗੋਂ ਨਵਾਬ ਮੁਜ਼ੱਫਰ ਖਾਨ ਨੇ ਵੀ ਆਪਣੇ ਵੱਲੋਂ ਬੜੀਆਂ ਭਾਰੀ ਤਿਆਰੀਆਂ ਕੀਤੀਆਂ ਹੋਈਆਂ ਸਨ ਅਤੇ ਕਿਲ੍ਹੇ ਵਿੱਚ ਸਾਲ ਭਰ ਲਈ ਖਾਣਾ ਦਾਣਾ ਅਤੇ ਸਮਾਨੇ ਜੰਗ ਇਕੱਠਾ ਕਰ ਰੱਖਿਆ ਸੀ, ਪਰ ਖਾਲਸਾ ਫੌਜਾਂ ਦੇ ਪਹੁੰਚਦੇ ਹੀ ਇੱਕੋ ਲੜਾਈ ਵਿੱਚ ਉਸ ਦੀ ਬੁੱਧ ਟਿਕਾਣੇ ਆ ਗਈ, ਅਰਥਾਤ ਸ਼ਹਿਰ ਨੂੰ ਖਾਲੀ ਛੱਡ ਕੇ ਕਿਲ੍ਹੇ ਵਿੱਚ ਜਾ ਵੜਿਆ। ਹੁਣ ਖਾਲਸੇ ਨੇ ਸਾਰੇ ਸ਼ਹਿਰ ਤੇ ਕਬਜ਼ਾ ਕਰ ਲਿਆ ਤੇ ਨਾਲ ਹੀ ਸ਼ੇਰੇ ਪੰਜਾਬ ਨੇ ਹੁਕਮ ਦਿੱਤਾ ਕਿ ਕਿਲ੍ਹੇ ਨੂੰ ਸਭ ਪਾਸਿਆਂ ਤੋਂ ਐਸਾ ਘੇਰੇ ਵਿੱਚ ਰੱਖ ਲਿਆ ਜਾਏ ਕਿ ਕੋਈ ਵੀ ਅੰਦਰ ਦਾ ਬਾਹਰ ਅਤੇ ਬਾਹਰ ਦਾ ਅੰਦਰ ਆ ਜਾ ਨਾ ਸਕੇ। ਸੋ ਉਸੇ ਤਰ੍ਹਾਂ ਹੀ ਹੁਕਮ ਦੀ ਪਾਲਣਾ ਕੀਤੀ ਗਈ ਅਤੇ ਨਵਾਬ ਨੂੰ ਆਪਣੀ ਕਈ ਹਜ਼ਾਰ ਜੋਸ਼ੀਲੀ ਫੌਜ ਅਤੇ ਗਾਜ਼ੀਆਂ ਨਾਲ ਕਿਲ੍ਹੇ ਦੇ ਅੰਦਰ ਬੰਦ ਕਰ ਦਿੱਤਾ ਗਿਆ।